ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀ ਕਵਿਤਾ ਹੈ ਮੌਲਿਕ ਰਚਨਾ, ਧੰਨ ਗੁਰੂ ਰਾਮਦਾਸ ਜੀ। ਨਿੱਕੇ ਪੈਰੀਂ ਮਾਂ ਜੇ ਤੁਰ ਜਾਏ ਤਾਂ ਟੁਕੜੇ ਖੋਹ ਲੈਣ ਕਾਂ। ਮਾਂ ਦੀ ਥਾਂ ਵੀ ਪਿਓ ਨਿਭਾਵੇ, ਕੁਝ ਤਾਂ ਧੀਰਜ ਧਰਾਂ। ਪਿਓ ਦੇ ਮੋਹ ਚੋਂ ਮਾਂ ਨਿੱਘ ਮਾਣੇ, ਮਾਂ ਜੇ ਘਣਛਾਵਾਂ ਬੂਟਾ, ਪਿਓ ਬੋਹੜ ਦੀ ਛਾਂ। ਪਰ ਇਹ ਸੁੱਖ ਵੀ ਥੋੜ੍ਹ ਚਿਰਾ ਸੀ, ਜਿੰਦ ਨਿੱਕੀ ਬੇਖਬਰ, ਬੇਖਬਰ ਸੀ ਸਾਰਾ ਗਰਾਂ। ਜਦ ਬਾਪੂ ਨੇ ਆਵਾਜ਼ ਨਾ ਮਾਰੀ, ਪੁੱਤ ਜੇਠਿਆ ਉੱਠ ਖੜ੍ਹਾ। ਅੱਖਾਂ ਮਲਦਾ ਬਾਲਕ ਉੱਠਿਆ, ਬਾਪੂ ਜਗਾਇਆ ਮੈਨੂੰ ਨਾ। ਪਰ ਬਾਪੂ ਹਰਦਾਸ ਵੀ ਉੱਥੇ ਤੁਰ ਗਿਆ, ਜਿੱਥੋਂ ਕੋਈ ਮੁੜਦਾ ਨਾ। ਚੰਦ ਤੇ ਸੂਰਜ ਦੋਵੇਂ ਛੁਪ ਗਏ, ਗਏ ਬਾਲਕ ਨੂੰ ਯਤੀਮ ਬਣਾ। ਰਿਸ਼ਤੇਦਾਰ ਤੇ ਸਾਕ ਸੰਬੰਧੀ ਸ਼ਰੀਕਾ ਸਭ ਬਦਲ ਗਿਆ। ਤਾਨੇ ਮਿਹਣੇ ਮਾਰਨ ਲੱਗੇ, ਮਨਹੂਸ ਖਾ ਗਿਆ ਦੋਵੇਂ ਪਿਓ ਤੇ ਮਾਂ। ਆਪਣੇ ਬੱਚਿਆਂ ਨਾਲ ਖੇਡਣ ਨਾ ਦਿੰਦੇ, ਦਿੱਤਾ ਬਦਸ਼ਗਨੀ ਦਾ ਟਿੱਕਾ ਲਾ। ਟੁੱਕ ਲਈ ਮੁਹਤਾਜ ਹੋ ਗਿਆ, ਟੁੱਕ ਲਈ ਮੁਹਤਾਜ ਹੋ ਗਿਆ ਭਾਈ ਜੇਠਾ ਜਿਸ ਦਾ ਨਾਂ। ਪਰ ਉਸ ਰੱਬ ਦੀ ਰਹਿਮਤ ਦੇਖੋ, ਦਿੱਤਾ ਭਾਈ ਜੇਠੇ ਤੋਂ ਗੁਰੂ ਰਾਮਦਾਸ ਬਣਾ। ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੂਛਤਾ, ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੂਛਤਾ, ਕੀਤਾ ਰੱਬ ਦਾ ਸ਼ੁਕਰਾਨਾ। ਜਿਹੜਾ ਘਰ ਤੋਂ ਸੀ ਬੇਘਰ ਹੋਇਆ, ਅੱਜ ਬੇਘਰਿਆਂ ਲਈ ਥਾਂ। ਘੁੰਗਣੀਆਂ ਵੇਚ ਸੀ ਢਿੱਡ ਪਾਲਦਾ, ਅੱਜ ਤੇਰੇ ਲੰਗਰ ਚੋਂ ਲੱਖਾਂ ਢਿੱਡ ਭਰਦੇ ਜਾਣ। ਤੇਰੀ ਰਹਿਮਤ ਦੀ ਕੀ ਸਿਫਤ ਕਰਾਂ, ਲਾ ਇਲਾਜ ਵੀ ਠੀਕ ਹੋ ਜਾਣ। ਤੂੰ ਸਿਫਤੀ ਦਾ ਘਰ ਬਣ ਗਿਆ, ਦੁਨੀਆ ਵਿੱਚ ਵੱਖਰੀ ਸ਼ਾਨ। ਤੂੰ ਕੇਂਦਰ ਬਿੰਦੂ ਸਿੱਖੀ ਦਾ, ਹਰ ਦਿਲ ਵਿੱਚ ਤੇਰੀ ਥਾਂ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਹਰ ਇੱਕ ਦੀ ਉੱਤੇ ਜ਼ੁਬਾਨ, ਹਰ ਇੱਕ ਦੀ ਉੱਤੇ ਜ਼ੁਬਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।